ਹਾਜ਼ਮੇ ਨੂੰ ਦਰੁਸਤ ਕਰਨ ਲਈ ਆਹ ਪਾਊਡਰ ਜ਼ਰੂਰ ਬਣਾ ਕੇ ਰੱਖੋ ਜੀ। ਹਰੇਕ ਦੀਆਂ ਸਮੱਸਿਆਵਾਂ ਜਿਹੜੀ ਪੇਟ ਵਿੱਚ ਹੁੰਦੀਆਂ ਹੱਲ ਹੁੰਦੀਆਂ ਨੇ ਇਸ ਪਾਊਡਰ ਦੇ ਨਾਲ। ਇਹਦੇ ਲਈ ਆਪਾਂ ਲੈਣਾ ਜੀ ਜੀਰਾ, ਜੋ ਕਿ ਆਪਾਂ ਪੰਦਰਾਂ ਗ੍ਰਾਮ ਲਿਆ ਹੋਇਆ, ਤਿੰਨ ਚਮਚ। ਤਿੰਨ ਚਮਚੇ ਆਪਾਂ ਲਏ ਹੋਏ ਨੇ ਜੀ ਅਜਵਾਇਣ ਦੇ, ਸੌਂਫ ਦੇ, ਤੇ ਦਸ ਗ੍ਰਾਮ ਆਪਾਂ ਲਿਆ ਹੋਇਆ ਜੀ ਸੁੱਕਾ ਔਲਾ। ਤੇ ਇਹਦੇ ਵਿੱਚ ਹੀ ਪਾਵਾਂਗੇ ਜੀ ਦੋ ਹਰੜਾਂ, ਦੋ ਬਹੇੜੇ, ਇੱਕ ਚਮਚ ਕਾਲੀ ਮਿਰਚ, ਸੇਧਾ ਨਮਕ ਤੇ ਕਾਲਾ ਨਮਕ ਜਿਹੜਾ ਉਹ ਆਪਾਂ ਮਿਕਸ ਕਰਕੇ ਇੱਕ ਇੱਕ ਚਮਚ ਲੈ ਲਿਆ ਸੀ। ਸਵਾਦ ਅਨੁਸਾਰ ਆਪਾਂ ਵੱਧ ਘੱਟ ਪਾ ਸਕਦੇ ਹਾਂਗੇ। ਹੁਣ ਇੱਕ ਪੈਨ ਨੂੰ ਆਪਾਂ ਗਰਮ ਕਰਨ ਵਾਸਤੇ ਰੱਖ ਲਿਆ ਜੀ। ਇਹਦੇ ਵਿੱਚ ਪਾਵਾਂਗੇ ਤਿੰਨ ਚਮਚ ਜੀਰਾ, ਮਤਲਬ ਪੰਦਰਾਂ ਗ੍ਰਾਮ ਆਪਾਂ ਜੀਰਾ ਲੈ ਲੈਣਾਗਾ, ਜੋ ਕਿ ਆਪਣੀ ਭੁੱਖ ਨੂੰ ਵੀ ਵਧਾਉਂਦਾ ਗਾ, ਆਪਣੇ ਪੇਟ ਵਿੱਚ ਜਿਹੜੀ ਗਰਮੀ ਉਹਨੂੰ ਵੀ ਬਾਹਰ ਕੱਢਦਾ ਗਾ, ਤੇ ਆਪਣੇ ਪੇਟ ਵਿੱਚ ਜਿਵੇਂ ਗੈਸ ਤੇਜ਼ਾਬ ਦੀ ਪ੍ਰੋਬਲਮ ਉਹ ਵੀ ਇਹਦੇ ਨਾਲ ਠੀਕ ਹੁੰਦੀ ਹੈ। ਹੁਣ ਆਪਾਂ ਲਵਾਂਗੇ ਜੀ ਪੰਦਰਾਂ ਗ੍ਰਾਮ ਹੀ ਸੌਂਫ, ਜੋ ਕਿ ਆਪਣੀ ਭੁੱਖ ਨੂੰ ਵੀ ਵਧਾਉਂਦੀ ਹੈ, ਗੈਸ ਨੂੰ ਖਤਮ ਕਰਦੀ ਹੈ ਪੇਟ ਵਿਚਲੀ। ਤੇ ਜਿਹੜਾ ਗੈਸ ਆ ਗਿਆ ਉਹ ਆਪਾਂ ਲੋਅ 'ਤੇ ਰੱਖ ਕੇ ਹੀ ਪਕਾਉਣਾ ਇਹਨਾਂ ਨੂੰ, ਮਤਲਬ ਇਹਨਾਂ ਨੂੰ ਆਪਾਂ ਕੋਈ ਪਕਾਉਣਾ ਨਹੀਂ ਜਾਂ ਰੋਸਟ ਨਹੀਂ ਆਪਾਂ ਕਰ ਰਹੇ, ਸਿਰਫ ਇਹਨਾਂ ਦੀ ਜਿਹੜੀ ਨਮੀ ਆ ਉਹ ਖਤਮ ਕਰ ਰਹੇ, ਕੋਈ ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ। ਤਿੰਨ ਚਮਚੇ ਇਹਦੇ ਵਿੱਚ ਪਾਵਾਂਗੇ ਜੀ ਅਜਵਾਇਣ, ਇਹ ਆਪਾਂ ਪੰਦਰਾਂ ਗ੍ਰਾਮ ਲਈ ਹੋਈ ਹੈ ਤਿੰਨ ਚਮਚ, ਤੇ ਇਹਨੂੰ ਵੀ ਪਾ ਕੇ ਆਪਾਂ ਹਲਕੀ ਜੀ ਰੋਸਟ ਕਰ ਲੈਣੀ, ਨਮੀ ਖਤਮ ਕਰ ਲੈਣੀ ਹੈਗੀ। ਤੇ ਇਹਦੇ ਕੁਝ ਤੁਸੀਂ ਮੋਟੀ ਜਾਂ ਬਰੀਕ ਜਿਹੜੀ ਸੌਂਫ ਆ ਕੋਈ ਵੀ ਤੁਸੀਂ ਇਹਦੇ ਵਿੱਚ ਵਰਤ ਸਕਦੇ ਹੋਗੇ। ਤੇ ਤਿੰਨਾਂ ਨੂੰ ਆਪਾਂ ਹਲਕਾ ਜਿਹਾ ਮਤਲਬ ਗਰਮ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਹਰੜਾਂ ਤੇ ਦੋ ਬਹੇੜੇ। ਇਹ ਪਾ ਕੇ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਮਤਲਬ ਇਹਨਾਂ ਦੀ ਵੀ ਨਮੀ ਖਤਮ ਕਰ ਲੈਣੀ ਹੈਗੀ। ਇਹਦੀ ਥਾਂ ਤੁਸੀਂ ਜੰਗ ਹਰੜ ਵੀ ਵਰਤ ਸਕਦੇ ਹੋ, ਜਿਵੇਂ ਆਪਾਂ ਇਹਦੇ ਵਿੱਚ ਲਈ ਹੋਈ ਹੈ ਜੀ ਵੱਡੀ ਹਰੜ, ਜੰਗ ਹਰੜਾਂ ਚਾਰ ਪੰਜ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਇੱਕ ਚਮਚ ਮਤਲਬ ਪੱਚੀ ਤੋਂ ਤੀਹ ਆਪਾਂ ਲਈਆਂ ਨੇ ਜੀ ਕਾਲੀਆਂ ਮਿਰਚਾਂ, ਜੋ ਕਿ ਪੇਟ ਵਿਚਲੀ ਜਿਹੜੀ ਕਹਿ ਸਕਦੇ ਵੀ ਗੈਸ ਦੀ ਪ੍ਰੋਬਲਮ ਆ ਉਹਨੂੰ ਇਹ ਦੂਰ ਕਰਦੀ ਹੈ, ਬਹੁਤ ਹੀ ਫਾਇਦਾ ਕਰਦੀ ਹੈਗੀ। ਆਪਣੀ ਜਿਵੇਂ ਕਹਿ ਸਕਦੇ ਵਾਈਵਾਦੀ ਉਹਨੂੰ ਵੀ ਇਹ ਦੂਰ ਕਰਨ ਵਿੱਚ ਬਹੁਤ ਹੀ ਵਧੀਆ ਸਹਾਇਤਾ ਕਰਦੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਵੀ ਗਰਮ ਕਰ ਲਿਆ, ਨਮੀ ਇਹਨਾਂ ਦੀ ਖਤਮ ਕਰ ਲਈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਠੰਡਾ ਕਰ ਲੈਣਾ। ਤੇ ਇਹਨਾਂ ਵਿੱਚ ਜਿਹੜੇ ਬੀਜ ਨੇਗੇ ਹਰੜ ਤੇ ਬਹੇੜੇ ਵਿੱਚ ਉਹ ਆਪਾਂ ਕੱਢ ਲਏ ਸੀਗੇ। ਇਹ ਆਪਾਂ ਦੋ ਦੋ ਪੀਸ ਪਾਏ ਹੋਏ ਨੇ ਵਿੱਚੋਂ ਗਿਟਕਾਂ ਕੱਢ ਕੇ ਤੇ ਆਪਾਂ ਇਹਦੇ ਵਿੱਚ ਪਾ ਲਏ ਸੀਗੇ। ਹੁਣ ਦਸ ਗ੍ਰਾਮ ਆਪਾਂ ਪਾਵਾਂਗੇ ਜੀ ਸੁੱਕਾ ਔਲਾ, ਇਹ ਤਾਂ ਆਪਾਂ ਪਾਊਡਰ ਵੀ ਲੈ ਸਕਦੇ ਹੈਗੇ। ਇੱਧਰ ਆਪਾਂ ਲਿਆ ਹੋਇਆ ਜੀ ਸੇਧਾ ਨਮਕ ਤੇ ਕਾਲਾ ਨਮਕ ਮਿਕਸ ਕਰਕੇ ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਲਵਾਂਗੇ ਜੀ ਚਮਚ ਦਾ ਚੌਥਾ ਹਿੱਸਾ ਹਿੰਗ, ਜੋ ਕਿ ਪੇਟ ਦੀ ਗੈਸ, ਬਦਹਜ਼ਮੀ, ਅਪਚ ਦੀ ਸਮੱਸਿਆ ਆਉਂਦੀ ਉਹਦੇ ਵਿੱਚ ਬਹੁਤ ਹੀ ਵਧੀਆ ਇਹ ਰੋਲ ਅਦਾ ਕਰਦੀ ਹੈ ਹਿੰਗ, ਤੁਸੀਂ ਇਹਦੇ ਵਿੱਚ ਜ਼ਰੂਰ ਪਾਇਓ ਜੀ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਗਾ ਤੇ ਮਿਕਸੀ ਜਾਰ ਵਿੱਚ ਪਾ ਕੇ ਇਹਨਾਂ ਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲੈਣਾ। ਜੇ ਜ਼ਿਆਦਾ ਮੋਟੇ ਪੀਸ ਨਾ ਰਹਿਣ, ਇਸ ਕਰਕੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਪੀਸ ਲਾਂਗੇ, ਜ਼ਿਆਦਾ ਬਰੀਕ ਵੀ ਪਾਊਡਰ ਨਹੀਂ ਬਣਾਉਣਾ ਹੈਗਾ ਇਹਨਾਂ ਦਾ। ਤੇ ਜਾਂ ਜਿਵੇਂ ਤੁਹਾਨੂੰ ਵਧੀਆ ਲੱਗੇ ਉਵੇਂ ਤੁਸੀਂ ਇਹਨੂੰ ਬਣਾ ਸਕਦੇ ਹੋਗੇ। ਤੇ ਇਹਨੂੰ ਮਿਕਸੀ ਨੂੰ ਆਪਾਂ ਚਲਾ ਕੇ ਇਹਦਾ ਵਧੀਆ ਜਿਹੜਾ ਪਾਊਡਰ ਉਹ ਆਪਾਂ ਤਿਆਰ ਕਰ ਲਿਆ ਸੀਗਾ। ਇਹ ਪਾਊਡਰ ਆ ਜਿਹੜੀਆਂ ਤੁਹਾਡੇ ਪੇਟ ਵਿੱਚ ਬਹੁਤ ਸਾਰੀਆਂ, ਜਿਵੇਂ ਹੁਣ ਗਰਮੀ ਦੇ ਕਾਰਨ ਬਹੁਤ ਪ੍ਰੋਬਲਮ ਆਉਂਦੀ, ਆਪਾਂ ਨੂੰ ਭੁੱਖ ਨਹੀਂ ਲੱਗਦੀ ਜਾਂ ਜਦੋਂ ਕਈ ਵਾਰ ਆਪਾਂ ਖਾਂਦੇ ਪੀਂਦੇ ਹੈਗੇ ਉਸ ਤੋਂ ਬਾਅਦ ਪੇਟ ਵਿੱਚ ਭਾਰੀਪਨ ਜਾਂ ਖਾਧਾ ਪੀਤਾ ਚੰਗੀ ਤਰ੍ਹਾਂ ਨਹੀਂ ਪਚਦਾ, ਉਹਦੇ ਵਿੱਚ ਬਹੁਤ ਵਧੀਆ ਸਹਾਇਤਾ ਕਰਦਾ ਗਾ।
ਤੇ ਹੁਣ ਆਪਾਂ ਇਹਨੂੰ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਲਾਂਗੇ। ਆਹ ਆਪਾਂ ਕੱਚ ਦਾ ਇੱਕ ਡੱਬਾ ਲਿਆ ਸੀਗਾ, ਇਹਦੇ ਵਿੱਚ ਆਪਾਂ ਇਹਨੂੰ ਭਰ ਲਿਆ ਸੀਗਾ। ਤੇ ਇਹ ਹੁਣ ਆਪਾਂ ਜਦੋਂ ਵੀ ਜ਼ਰੂਰਤ ਹੋਵੇ ਚਮਚ ਦਾ ਚੌਥਾ ਹਿੱਸਾ ਜਾਂ ਅੱਧਾ ਚਮਚ ਆਪਾਂ ਇਹਨੂੰ ਲੈ ਸਕਦੇ ਹਾਂ ਕਿ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਇਹਨੂੰ ਆਪਾਂ ਵਰਤਣਾ ਹੈਗਾ ਗੁਨਗੁਨੇ ਜਿਹੇ ਪਾਣੀ ਨਾਲ, ਜ਼ਿਆਦਾ ਠੰਡਾ ਪਾਣੀ ਨਹੀਂ ਪੀਣਾ ਹੈਗਾ। ਤੇ ਬਹੁਤ ਵਧੀਆ ਆਪਾਂ ਨੂੰ ਪੇਟ ਵਿੱਚ ਜੋ ਪ੍ਰੋਬਲਮ ਉਹਨਾਂ ਨੂੰ ਹੱਲ ਕਰਨ ਵਿੱਚ ਬਹੁਤ ਸਹਾਇਤਾ ਕਰਦਾ ਹੈਗਾ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।